ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? Welcome back to my YouTube channel.
Channel.
ਆ ਲੋ ਜੀ, ਇਹ ਮਨਵੀਰ ਆ। ਮਨਵੀਰ, ਕਿਹਦੀ ਗੱਡੀ ਆ?
ਹੈਪੀ।
ਹੈ?
ਹੈਪੀ।
ਆਪਣੀ ਗੱਡੀ ਆ?
ਹਾਂ।
ਅੱਛਾ, ਆਪਣੀ ਗੱਡੀ ਕਹਿੰਦਾ। ਕਿਹਦੀ ਗੱਡੀ ਆ ਇਹ?
ਜੀ ਤੇ ਛੇਤੀ ਘਰ ਚੱਲੇ ਆਪਾਂ।
ਕਹਿੰਦਾ ਸਹਿਜੇ ਘਰ ਚੱਲੇ ਆਪਾਂ, ਜਲਦੀ ਸਹਿਜ ਘਰੇ ਚੱਲੇ ਆਪਾਂ। ਸੋ ਅੱਜ ਜਾਣਾ ਆ ਆਪਾਂ ਅਮਨ ਦੀਦੀ ਘਰੇ, ਪ੍ਰੋਗਰਾਮ ਆ। ਸੋ ਪ੍ਰਭਾਤ ਫੇਰੀ ਆ ਜੀ। ਹਾਂਜੀ, welcome back to my YouTube channel. ਦੋਸਤੋ, ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾਡਾ Bikram Vlogs ਚੈਨਲ ਦੇ ਵਿੱਚ।
ਪ੍ਰੀਤ Vlogs।
ਕਿਹੜਾ ਪ੍ਰੀਤ Vlogs? Bikram Vlogs.
Guys, ਤੁਸੀਂ ਇਹ ਦੱਸਿਓ, ਜ਼ਿਆਦਾ ਬਲੌਗ ਦੇ ਵਿੱਚ ਕੌਣ ਆਉਂਦੇ ਆ?
ਜ਼ਿਆਦਾ ਬਲੌਗ, ਜ਼ਿਆਦਾ ਪ੍ਰੀਤ ਦਾ ਬਲੌਗ ਵਧੀਆ ਲੱਗਦਾ ਕਿ ਇਕੱਲੀ ਮੈਂ ਆਵਾਂ ਜ਼ਿਆਦਾ ਵਧੀਆ ਲੱਗਦਾ? ਲੈ ਫੜਾ, ਮੈਂ ਤੇ ਮੈਂ ਆਵਾਂ। ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਜਿੰਨੀਆਂ ਮੇਰੀਆਂ ਮਾਵਾਂ ਤੇ ਜਿੰਨੀਆਂ ਮੇਰੀਆਂ ਭੈਣਾਂ ਤੇ ਜਿੰਨੀਆਂ ਮੇਰੀਆਂ ਬੀਬੀਆਂ ਤੇ ਜਿੰਨੀਆਂ ਮੇਰੀ ਚਾਚੀਆਂ ਤੇ ਜਿੰਨੀਆਂ ਮੇਰੀਆਂ ਮਾਸੀਆਂ, ਸਾਰੀਆਂ ਨੂੰ ਸਤਿ ਸ੍ਰੀ ਅਕਾਲ। ਸੋ ਬਾਕੀ ਅੱਜ ਬਲੌਗ ਹੈਗਾ ਆ ਬਹੁਤ ਹੀ ਖਾਸ, ਬਾਅਦ ਚ ਦੇਖਾਂਗੇ।
ਗੱਡੀ ਦਾ ਵੀ ਰਾਤ ਬਣ ਗੱਡੀ।
ਕੀ ਕਹਿੰਦੇ ਤੁਸੀਂ ਹੁਣ ਦੱਸੋ? ਲੋ ਜੀ, ਸਾਡੀ ਆਲ ਰੈਡੀ ਟੀਮ ਹੋ ਗਈ ਆ ਸਾਰੀ ਤਿਆਰ ਤੇ ਬੈਗ ਬੂਗ ਟੈਚੀ ਟੂਚੀ ਕਰ ਲਏ ਆਪਾਂ ਰੈਡੀ। ਹੁਣ ਤੁਹਾਨੂੰ ਦਿਖਾਉਂਦੇ ਆ। ਇਹ ਆ ਆਪਣੇ ਬੈਗ ਪਏ ਆ ਸਾਰੇ, ਦੇਖੋ ਰੈਡੀ ਹੋ ਗਏ ਆ। ਤੇ ਆਪਣਾ ਛੋਟਾ ਨੰਨੂ ਵੀ ਇੱਧਰ। ਨਹੀਂ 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 ਪੁੱਤ, ਨੰਨੂ ਛੇੜਨਾ ਨਹੀਂ ਸ਼ਾ ਓਏ। ਨੈਣ ਦੇ ਕਾਕੇ ਨੂੰ ਕੋਈ ਨਹੀਂ ਕਰਦਾ, ਰਹਿਣ ਦੇ ਪੁੱਤ। ਹਾਂ। ਆਲ ਰੈਡੀ ਟੀਮ ਸਾਡੀ ਹੋ ਗਈ ਆ ਤਿਆਰ ਤੇ ਆ ਆਪਣੇ ਬੈਗ ਪਏ ਹੋਏ ਆ ਤੇ ਆ ਸਾਡਾ ਇੱਧਰ ਨੰਨੂ ਤੇ ਉੱਧਰ ਚਾਚੀ ਤੇ
ਹਾਂਜੀ।
ਆ ਇੱਧਰ ਸਾਡੇ ਸਾਹਿਬ ਜੀ।
ਮਹਾਰਾਜ ਜੀ ਸਤਿ ਸ਼੍ਰੀ ਅਕਾਲ, ਮਿਹਰਬਾਨ ਕਦਰਦਾਨ ਸਾਡੇ ਸਾਰਿਆਂ ਦਾ ਵਿਕਰਮ।
ਸਨਵੀਰ ਉੱਠਿਆ।
ਮਹਾਵੀਰ, ਇੱਧਰ ਆ ਜਲਦੀ। ਮੈਂ ਤੈਨੂੰ ਸੋਨਾ ਦੀ ਸੋਨਾ ਦੀ।
ਦਿਖਾਤਾ ਮੈਂ।
ਕੰਮ ਆ ਕੋਈ।
ਲੋ ਜੀ, ਗੱਡੀ ਖੜੀ ਆ ਤੇ ਹੁਣ ਆਪਾਂ ਗੱਡੀ ਦੇ ਬਾਬਾ ਉੱਤੇ ਪਾਣੀ ਸਿੱਟ ਗਏ ਨਾ ਬਿੱਕੂ?
ਨਹੀਂ, ਓਨਾ ਹੀ ਹੋ ਜਾਣਾ ਪ੍ਰੈਸ਼ਰ ਨਾਲ, ਜਿਹੜੇ ਆਪਾਂ ਲਿਆਂਦਾ ਨਵਾਂ।
ਆਹੋ ਆਹੋ ਆਹੋ, ਸੱਚ, ਉਹ ਕੱਢ ਕਿੱਥੇ ਆ?
ਉਹੀ ਗੱਲ ਆ, ਉਹ ਬਾਬਾ ਮੈਟ ਵੀ ਝਾੜੀ ਮਹਾਵੀਰ ਜਲਦੀ ਹੋ, ਮੈਂ ਵੀ ਲਿਆ ਦੇ।
ਲੋ ਜੀ, ਧੰਨ ਧੰਨ ਸ਼੍ਰੀ ਗੁਰੂ ਜੀ ਦੇ ਪ੍ਰਕਾਸ਼ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਰੇ ਪਰਿਵਾਰ ਨੂੰ ਤੇ ਸਾਡੇ ਵੱਲੋਂ ਵੀ, ਸਾਡੇ ਵੱਲੋਂ ਸਾਰੇ। ਉਹ ਜੈ ਕਰਦਾ, ਜੈ ਕਰਦਾ।
ਦੋ ਬੈਗ ਤਾਂ ਮੈਂ ਬਾਹਰ ਲੈ ਗਈ ਹਾਂ।
ਸ਼ੀਸ਼ਾ ਸਾਫ਼ ਕਰ ਲਈਏ ਪਹਿਲਾਂ।
ਜੀ ਦੋਸਤੋ, ਲੋ ਵੀ ਰਾਤ ਮਨਵੀਰ ਠੀਕ ਨਹੀਂ ਸੀਗਾ, ਮਨਵੀਰ ਰਾਤ ਹਸਪੀਟਲ ਸੀ। ਸੋ ਤੇ ਆਪਾਂ ਜਾਣਾ ਅੱਜ ਅਮਨ ਦੀਦੀ ਕੇ। ਸੋ ਅਮਨ ਕੇ ਚੱਲੇ ਅੱਜ ਆਪਾਂ। ਸਾਡੀ ਅੱਜ ਉੱਧਰਲੀ ਡਿਊਟੀ ਆ, ਅਸੀਂ ਪੂਰੀ ਕਰਾਂਗੇ। ਸੋ ਪੂਰੀ ਫੈਮਿਲੀ ਦੇ ਨਾਲ ਰੂਬਰੂ ਹੋਰ ਚੱਲੇ ਆ ਤੇ ਮਹਾਵੀਰ ਭਾਜੀ ਤੇ ਇੱਧਰ ਪਿੱਛੇ ਪ੍ਰੀਤ ਬੈਠੀ ਹੋਈ ਆ, ਸਾਰੇ ਜਾਣੇ ਹੀ ਚੱਲੇ ਆ। ਹਾਂਜੀ।
ਹਾਂਜੀ।
ਠੀਕ ਹੋ?
ਮੈਂ ਤਾਂ ਠੀਕ ਹੀ ਆ।
ਮੈਂ ਠੀਕ ਆ।
ਸੀਟ ਬੈਲਟਾਂ ਲਾ ਲਓ ਆਪੋ ਆਪਣੀਆਂ।
ਕਹਿੰਦਾ ਮੈਂ ਵੀ ਠੀਕ ਆ।
ਹੈ?
ਮੈਂ ਠੀਕ ਆ।
ਕਿੱਦਾਂ?
ਮੰਨੂ ਦੀਆਂ ਚੀਜ਼ੀਆਂ ਸਾਰੀਆਂ ਬੰਦ।
ਬੰਦ ਬੰਦ।
ਸਾਰੀਆਂ ਬੰਦ, ਸਿਰਫ ਇਹਨੂੰ ਫਰੂਟ ਦਿਆ ਕਰਨਾ, ਬਨਾਨਾ ਤੋਂ ਇਲਾਵਾ ਸਾਰੇ ਫਰੂਟ ਦਿਆ ਕਰਨੇ ਇਹਨੂੰ।
ਬਨਾਨਾ।
ਨੋ, ਬਾਕੀ ਚੀਜ਼ਾਂ ਖਾਊਗਾ। ਹੈ ਨਾ, ਕਿੰਡਰ ਜੋਏ ਵੀ ਨਹੀਂ ਖਾਣਾ।
ਚਿੰਗਰ ਜੋਏ।
ਆਪੀ ਤੂੰ ਅੱਜ ਮੈਨੂੰ ਸਵੇਰੇ ਕਹਿੰਦਾ ਸੀਗਾ ਨਾ ਕਿ ਮੰਮਾ, ਚੀਜ਼ੀਆਂ ਸਾਰੀਆਂ ਬੰਦ, ਮੈਨੂੰ ਖਾਰ ਹੋ ਗਿਆ, ਕਹਿੰਦਾ ਸੀਗਾ ਨਾ ਮੈਨੂੰ? ਹੈ ਨੰਨੂ, ਕਹਿੰਦਾ ਸੀ ਨਾ? ਦੱਸ ਮੈਨੂੰ। ਕਿੰਡਰ ਜੋਏ?
ਹਾਂ।
ਕਿੰਨੇ ਕਿੰਡਰ ਜੋਏ ਖਾਣੇ ਆ?
ਕੈਸੇ ਦਾ ਨਹੀਂ ਮੈਂ ਕਿਹਾ ਇੱਥੇ ਮਾਰਦੇ ਨੇ ਵੀ ਰੱਖ ਲੈ ਪੈਰਾਂ।
ਬੱਲੇ।
500 ਰੁਪਏ ਵਿੱਚ ਗੱਡੀ ਤੇ ਵੀ ਲੱਗਾ ਸਾਡਾ ਅੱਜ।
ਗੱਡੀ ਤੇ?
ਇੱਕ ਹੋਰ ਲੱਗਾ 500।
ਚਲੋ ਸਹੀ ਆ।
ਆਹ ਦੇ ਚੱਲ ਗਈਆਂ।
ਆ ਦੱਸਦੇ ਸੀ ਭਾਜੀ।
ਉਹ ਵੀ ਕਰਾਉਣੀਆਂ ਸੀ ਵੱਡੀਆਂ ਲਾਈਟਾਂ। ਲਾਈਟਾਂ ਸਹੀ ਸੀ ਆਪਣੀ।
ਗੱਡੀ ਦੀਆਂ ਲਾਈਟਾਂ ਨਹੀਂ ਜਿਹੜੀਆਂ ਆਪਣੀਆਂ ਖਰਾਬ ਹੋ ਗਈਆਂ, ਉਹ ਵੀ ਕਰਵਾਈਆਂ ਸਹੀ।
ਠੀਕ ਆ ਨਾ, ਅੱਖਾਂ ਬੰਦ ਕਰੋ।
ਅੱਖਾਂ ਨਹੀਂ ਬੰਦ ਬੁੰਦ ਕਰਨੀਆਂ ਅਸੀਂ, ਸਾਡਾ ਘਰ ਨਹੀਂ ਆ, ਸਾਡਾ ਘਰ ਬਣਦਾ ਪਿਆ।
ਆ ਮੇਰਾ ਘਰ ਆ ਗੇ, ਮੇਰਾ ਘਰ।
ਆ ਦੇ ਆ ਸਕੂਲ ਘਰ ਨੰਨੂ ਦਾ।
ਨੰਨੂ ਦਾ ਸਕੂਲ।
ਮੇਰਾ।
ਮੇਰਾ ਸਕੂਲ ਆ।
ਮੇਰਾ ਸਕੂਲ ਹੋਇਆ।
ਹੈ।
ਪਾਪਾ।
ਸੋ ਗਾਇਸ, ਅਸੀਂ ਚੱਲੇ
ਮੇਰਾ ਸਕੂਲ, ਮੇਰਾ ਸਕੂਲ ਹੋਇਆ।
ਸਾਰਿਆਂ ਦੇ ਉੱਪਰ ਰਸ਼।
ਗੱਡੀ ਉਧਰ ਘੁੰਮਦੀ ਆ। ਗੱਡੀ ਦੇ ਟਾਇਰ ਜੇ ਇੱਦਾਂ ਤਾਂ ਕਰਦੇ।
ਅੱਜ ਫੇਰ ਹੋਈ ਗੱਲ। ਵਿਕਰਮ, ਇੱਧਰ ਦੇਖੋ।
ਛੱਡ ਯਾਰ, ਹਰ ਵਾਰੀ ਨਹੀਂ ਚੀਜ਼ਾਂ ਚੰਗੀਆਂ ਲੱਗਦੀਆਂ।
ਛੱਡ ਯਾਰ।
ਕਿੰਨੀ ਵਾਰੀ।
ਇੱਧਰ ਨੂੰ ਕੀ ਕਰਨ ਜਾਣਾ? ਆਪਾਂ ਟਾਂਡੇ ਨੂੰ ਜਾਣਾ।
ਟਾਂਡੇ ਜਾਣਾ।
ਓਏ।
ਨਾ ਨਾ ਕਹਿ ਦੇ।
ਮੇਰੀ ਗਲਤੀ ਕਹਿ ਦੇ, ਕਹਿ ਦੇ ਮੇਰੀ ਗਲਤੀ ਹੈ।
ਨਹੀਂ, ਤੁਹਾਡੀ ਨਹੀਂ ਸੀ, ਉਹ ਬੰਦੇ ਦੀ ਸੀ।
ਕਿੱਥੇ ਸੀ ਅਗਲਾ ਉਹ? ਜੇ ਭਰਾ ਮੇਰੀ ਗਲਤੀ ਕੱਢਣ ਲੱਗ ਪਊਗਾ, ਆਖੇ ਤੂੰ ਕਹਿੰਦਾ ਤੂੰ ਨਹੀਂ ਦੇਖਿਆ ਤੂੰ।
ਮੈਂ ਤੈਨੂੰ ਕਿਹਾ ਹੀ ਨਹੀਂ ਹੁਣ।
ਕਹਿਣ ਲੱਗਾ ਸੀ ਤੂੰ। ਬਚਾਅ ਹੋ ਗਿਆ ਮੇਰਾ।
ਹੱਸਦਾ ਆ, ਹੱਸਦਾ ਹੁਣ ਮੂਹਰੇ ਦੇਖ, ਹੱਸਣ ਦੇ ਆ ਬੜਾ ਤੇਜ਼ ਹੈ।
ਆ ਵੇਖੋ ਜੀ, ਹੁਣ ਨਿਕਲਦੀ ਗੱਡੀ ਵੀਰੇ।
ਕੱਢੂੰਗਾ ਇਹ ਅੱਗੇ ਕੱਢਦੇ ਨੇ।
ਆ ਦੇਖੋ ਬਿੱਕੂ ਬੈਠੇ।
ਭਾਈ ਝੋਲੀ ਖਾ ਲਓ।
ਬਿੱਕੂ, ਇਹ ਚੱਲਦੇ ਕੈਮਰੇ 'ਚ ਬੈਕ ਫਰੰਟ ਕੈਮਰਾ ਹੋ ਜਾਂਦਾ, ਪਤਾ?
ਹਾਂਜੀ, ਪਤਾ ਸਾਨੂੰ, ਅਸੀਂ ਪਹਿਲੇ ਚੈੱਕ ਕੀਤੀ ਆ।
ਮੈਂ ਤੁਹਾਨੂੰ ਪਤਾ ਜ਼ਿਆਦਾ ਫੋਨ ਯੂਜ਼ ਨਹੀਂ ਨਾ ਕਰਦੀ। ਅਮਨ ਜੀ, ਅਸੀਂ ਪਹੁੰਚ ਚੁੱਕੇ ਆ ਅਮਨ ਦੀਦੀ ਕੇ ਘਰੇ। ਸੋ ਰੋਟੀ ਪਾਣੀ ਲੱਗੇ ਖਾਣ ਸਾਰੇ ਜਣੇ, ਮੰਮੀ, ਅਮਨ ਦੀਦੀ, ਮਨਵੀਰ, ਬਿੱਕੂ ਆ ਜਾਓ ਤੁਸੀਂ ਵੀ ਆਇਓ। ਮੈਂ ਕਿਹਾ ਖਾ ਲਓ ਸਾਰੇ ਜਣੇ ਬਹਿ ਕੇ ਰੋਟੀ।
ਆਉਣ ਲੱਗੇ।
ਤੇ ਮੈਂ ਖਾਂ ਚੋਲ।
ਚੌਲ ਖਾਣੇ ਤੁਸੀਂ?
ਨਹੀਂ ਨਹੀਂ ਦੋਤੀ।
ਤੁਸੀਂ ਰੋਟੀ ਖਾਣੀ ਆ?
ਮੈਂ ਮੇਰਾ ਕੰਮ।
ਹਾਂ, ਰੋਟੀ ਖਾਣੀ ਤੁਸੀਂ। ਇਹਨੂੰ ਕਿਉਂਕਿ ਇਹ ਠੀਕ ਨਹੀਂ ਨਾ, ਇਸ ਕਰਕੇ ਇਹਨੂੰ ਰੋਟੀ ਚਾਹੀਦੀ ਆ। ਰੋਟੀ ਰੋਟੀ ਮਿਲਣੀ ਇਹਨੂੰ।
ਨਹੀਂ।
ਆ ਲਓ ਰੋਟੀ।
ਨਹੀਂ।
ਮੈਨੂੰ ਆ ਲਓ ਰੋਟੀ, ਆ ਲਓ ਰੋਟੀ। ਕਿਵੇਂ ਲੱਗਾ ਇੰਨੇ ਟਾਈਮ ਬਾਅਦ ਆਣ ਕੇ?
ਵਧੀਆ।
ਉਹ ਦੇਖੋ ਸਾਡਾ ਸਨਵੀਰ ਸੁੱਤਾ ਪਿਆ ਹੈ। ਅੰਮਾ, ਸਨਵੀਰ ਦੇਖੋ ਸੁੱਤਾ।
ਉਹ ਨੀਂਦਾਂ ਪੂਰੀਆਂ ਕਰਦਾ।
ਹੈ ਮਿਰਚਾਂ ਲੱਗ ਗਈਆਂ ਕਿ ਮੈਂ ਕਿਤੇ ਪਾਣੀ ਡੁੱਲ ਗਿਆ ਇੱਥੇ।
ਨਹੀਂ, ਮੈਂ ਤਾਂ ਹੀ ਤਾਂ ਗਲਾਸ ਚੱਕੀ ਜਾਨੀ ਆ।
ਆ ਆ ਗਈ ਜੱਸੂ, ਜੱਸੂ ਆ ਗਈ ਨੰਨੂ।
ਹਾਂ ਛੂ ਛੂ।
ਬਾਹਰ ਲੰਮੇ ਪਾਤਾ ਮੰਮੀ ਨੇ ਹੁਣ, ਤੇ ਇੱਧਰ ਮੈਂ ਵੀ ਬੈਠ ਚੁੱਕੀ ਆ ਰੋਟੀ ਖਾਣ ਲਈ।
ਨਹੀਂ ਦੋ
ਸੋ ਤੇ
ਇਹਨੂੰ ਮੈਂ ਬੁੱਕਲ ਚ ਹੀ ਲਿਆ ਜਾਂਦਾ।
ਹੈ
ਮੈਂ ਕਹਿੰਦੀ ਪਾਣੀ ਨਾ
ਬੈਠਦਾ ਹੀ ਨਹੀਂ ਉਹ। ਬਿੱਕੂ, ਗੱਲ ਸੁਣਿਓ ਮਾੜੀ ਜੀ, ਗੱਲ ਸੁਣਿਓ।
ਹਾਂਜੀ,
ਇਹਨਾਂ ਨੂੰ ਬਾਹਰ ਦਿਖਾ ਦਿਓ ਸਾਰਿਆਂ ਨੂੰ।
ਲਿਆਓ ਦਿਖਾਈ।
ਲਾਈਟ ਲੜੀਆਂ ਲੜੀਆਂ ਸਾਰੀਆਂ ਦਿਖਾ ਉਧਰ ਚੱਲਦੀ ਆ।
ਲੜੀਆਂ ਦਿਖਾਵਾਂ? ਆਹ ਦੇਖੋ, ਲੜੀਆਂ ਲਾਤੀਆਂ। ਮਹਾਵੀਰ ਉੱਤੇ ਖੜਾ, ਉਹ ਦੇਖੋ। ਆਹ ਸਾਰੀਆਂ ਲੜੀਆਂ ਹੀ ਲਾਤੀਆਂ। ਆਹ ਦੇਖ ਜੱਸੂ, ਏ ਜੱਸੂ, ਲੜੀਆਂ ਦੇਖਣ ਆਈ ਆ ਹੈ? ਕੀ ਹੋਈ? ਆਹੋ
ਪਾਪਾ ਕਿੰਨੀ ਹੋਣੀ ਹੈ ਤਾਂ?
ਹੈ,
ਪਾਪਾ ਕਿੰਨੀ ਹੋਣੀ ਹੈ ਤਾਂ?
ਚੱਲ ਲੈਂਦੇ ਹਜੇ ਪੁੱਤ, ਫਿਰ ਤੈਨੂੰ ਦਿਖਾਉਂਦੇ ਆ ਜੀ। ਲੋ ਵੀ, ਆਹ ਬੜਾ ਟੇਸਟੀ ਕੰਮ, ਗਾਜਰਾਂ ਵਾਲਾ ਕੰਮ, ਗਾਜਰਾਂ ਨਾਲ ਆਹ ਨੰਨੂ, ਆਹ ਤੇ ਗਾਜਰਾਂ ਲੈ।
ਮੇਰੇ ਹੈੱਡਫੋਨ ਘਰੇ ਭੁੱਲ ਗਈ ਆ ਮੈਂ।
ਚੌਲ ਮੇਰੇ ਕਿੱਥੇ ਆ?
ਆ ਲੈ ਲਾ, ਮੇਰੇ ਵਾਲੀ ਲੈ ਲਾ।
ਆਹ ਦੇ ਦੇ ਮੈਨੂੰ, ਮੈਂ ਸੁੱਕੇ ਖਾਣੇ ਆ।
ਆ ਲੈ ਲਾ, ਦੇ ਵਿੱਚ ਕਿੰਨੇ ਆ।
ਆਹ ਕੀ ਕਰਦਾ
ਮੈਂ ਥੋੜੇ ਹੀ ਖਾਣੇ, ਮੈਂ ਕਿਹੜੇ ਜ਼ਿਆਦਾ ਖਾਣੇ ਆ ਬਾਹਲਾ।
ਮੰਮੀ? ਖਾ ਰੱਜ ਕੇ ਦੱਸ, ਮੈਂ ਕੋਲੇ ਚ ਖਾਣੇ ਆ ਦੇ ਮਹਾਵੀਰ ਦੇ।
ਹਾਂ।
ਮਹਾਵੀਰ ਨੂੰ ਵੀ ਸੱਦ ਲਿਆ।
ਕਈਆਂ ਨਹੀਂ ਖਾਣੀ ਮੈਂ ਲਈ।
ਮਹਾਵੀਰ
ਗਰਮ ਕਰ ਰੋਟੀ ਖਾ।
ਲੈ ਕੇ ਆ ਉਹਨੂੰ ਨਾਲ। ਆਇਆ।
ਰੋਟੀ
ਮਹਾਵੀਰ ਆਇਆ ਓਏ। ਪੀਤੀ ਤੂੰ ਉਧਰ ਨੂੰ ਹੋ, ਮੈਂ ਮਹਾਵੀਰ ਉੱਤੇ ਬਿਠਾ ਦੇਣਾ, ਮੈਂ ਉੱਪਰ ਆ ਜਾਣਾ, ਠੀਕ ਹੈ ਨਾ? ਲੋ ਵੀ ਮਹਾਵੀਰ ਭਾਜੀ, ਸਤਿ ਸ੍ਰੀ ਅਕਾਲ ਜੀ।
ਓਕੇ, ਸਤਿ ਸ੍ਰੀ ਅਕਾਲ ਜੀ।
ਕਿੱਦਾਂ, ਠੀਕ ਠਾਕ?
ਮਨਵੀਰ, ਤੂੰ ਵੀ ਆ, ਤੂੰ ਬਹਿਣਾ, ਤੂੰ ਉਹ ਚੇਅਰ ਲੈ ਲਾ।
ਪਾਣੀ ਸਾਡੇ ਇਹਨਾਂ ਤੇ ਬਹਿਣ ਨੂੰ ਜਗ੍ਹਾ ਘਟ ਗਈ ਅੱਜ। ਦੇਖ ਸਕਦੇ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ
ਰੱਖ ਪਿੱਛੇ।
ਪ੍ਰਕਾਸ਼ ਉਤਸਵ, ਪ੍ਰਕਾਸ਼ ਭਾਈ, ਪ੍ਰਕਾਸ਼ ਉਤਸਵ ਕਹਿੰਦੇ ਆ ਨਾ,
ਗੁਰਪੁਰਬ ਕਹਿੰਦੇ ਇਹਨੂੰ।
ਗੁਰਪੁਰਬ, ਗੁਰਪੁਰਬ ਕਹਿੰਦੇ, ਪ੍ਰੀਤੀ ਨੂੰ ਪਤਾ ਜ਼ਿਆਦਾ।
ਗੁਰਪੁਰਬ ਵੀ ਕਹਿੰਦੇ ਆ ਕਈ।
ਹਾਂਜੀ, ਅਬੇ ਯਾਰ ਜਿਹੜੇ ਆਪਾਂ ਨੂੰ ਨਹੀਂ ਯਾਰ ਪਤਾ ਹਨਾ, ਸੱਚੀ ਦੱਸਾਂ ਤਾਂ ਉੱਦਾਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਜੇ ਗਲਤ ਗੁਲਤ ਬੋਲ ਹੋ ਗਿਆ, ਹੱਥ ਜੋੜ ਕੇ ਮਾਫੀ।
ਉਹਦਾ ਅੱਜ ਅਸਲੀ ਕਈਆਂ ਪਿੰਡਾਂ ਅੱਜ ਮਨਾਉਂਦੇ।
ਆਹੋ ਹਾਂ, ਅੱਜ ਨਾ ਗਲਤ ਮਲਤ ਕੁਛ ਬੋਲਿਆ ਹੋਵੇ ਸਾਡੇ ਵੱਲੋਂ ਹੱਥ ਜੋੜ ਕੇ ਸੋਰੀ।
ਅੱਜ ਛੁੱਟੀ ਆ ਨਾ।
ਹਾਂਜੀ, ਦੇਖੀ ਮਹਾਂਵੀਰ ਇਹਨੂੰ ਫੜ ਲਾ ਰੋਟੀ ਨੂੰ।
ਗੁਰਪੁਰਬ ਜਯੰਤੀ,
ਸਵੇਰ ਨੂੰ ਸਾਡੇ ਘਰੇ ਪ੍ਰਭਾਤ ਫੇਰੀ ਹੈ ਜੀ। ਆਹ ਦੇਖੋ ਕਾਕਾ ਸੌਂ ਗਿਆ।
ਗੁਰਪੁਰਬ ਦੇ ਅੱਜ ਉਹ ਆ, ਗੁਰੂ ਨਾਨਕ ਜਯੰਤੀ ਅੱਜ।
ਮਹਾਂਵੀਰ ਨੂੰ ਚੌਲ ਦੇ।
ਅੱਛਾ, ਆਹ ਦੇਖੋ ਸੌਂ ਗਿਆ।
ਸਾਡੇ ਕੱਲ ਸੀਗੀ, ਉਹ ਕਰਤਾ ਉਹ
ਅੱਜ
ਮੇਨ ਉਹਦਾ ਅੱਜ ਸੀ ਜਨਮ ਦਿਨ ਉਹਦਾ।
ਪ੍ਰਭਾਤ ਫੇਰੀ ਕੱਢੀ।
ਸਾਡੇ ਉੱਥੇ ਵੀ ਅੱਜ ਨਿਕਲਣ ਦੇ ਨਗਰ ਕੀਰਤਨ।
ਅੱਛਾ, ਭੋਗਪੁਰ
ਭੋਗ
ਨਗਰ ਕੀਰਤਨ ਨਿਕਲਦੇ ਨਾ ਉੱਪਰ, ਨਗਰ ਕੀਰਤਨ ਕਹਿੰਦੇ ਨੇ।
ਆ ਸ਼ਾਮੀ ਆ।
ਕੱਲ ਸਾਡੇ ਗੁਰਦੁਆਰੇ ਵੀ ਹੋ ਗਈ ਆ ਪ੍ਰਭਾਤ ਫੇਰੀ।
ਉਹਦੇ ਹੱਥ, ਉਹ ਹੱਥ ਲਾ, ਉਹਦੇ ਹੱਥ ਲਾ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਵੀ ਆਪਾਂ ਲੱਗੇ ਰੋਲ ਖਾਣ। ਹਾਂ ਮੋਹਿਤ, ਉੱਥੇ ਬਹਿ ਜਾ ਸੁੱਖ। ਵਾਓ।
ਤੂੰ ਨਹੀਂ ਕਿੱਥੇ ਗਏ? ਸੋਸ ਪੰਗਾ ਹੈ।
ਹੂੰ। ਕੌਣ?
ਸੁੱਖੂ ਨੀ ਗੱਡੀ ਜੀ ਆ।
ਪਤਾ ਨਹੀਂ, ਉਹ ਬੈਠੇ ਹੋਏ।
ਲੋ ਜੀ, ਬਲੀਨਾ ਸੁਪਰ ਮਾਰਕੀਟ ਆ ਗਏ ਆਪਾਂ। ਬਿੱਕੂ ਵੀ ਨਾਲ ਤੇ ਭਾਬੀ ਵੀ ਨਾਲ ਆ, ਰਿਪਕਾ ਭਾਬੀ ਤੇ ਵਿਕਰਮ।
ਇੱਧਰ ਆ ਜਾ ਮਹਾਵੀਰ, ਸਾਡਾ ਬਣਾ ਸਾਡਾ
ਲੋ ਤੁਸੀਂ ਕਿਹੜੀ ਕਿਹੜੀ ਚੀਜ਼ ਲੈਣੀ? ਲੋ ਭਾਬੀ
ਭਾਬੀ ਆ ਗਈ ਆ, ਭਾਬੀ ਆ
ਜੂਲੇ।
ਸੌਰੀ, ਕੈਂਡੀਆਂ
ਕਹਿੰਦੀਆਂ ਇਹ। ਚੱਲ ਮਨਵੀਰ ਲਈ ਕਿਹੜੀ ਲਈਏ ਚੀਜ਼ ਫੇਰ? ਆਹ ਲੈ ਕਿੰਨੇ, ਆਹ ਲੈ ਜੀ
ਹੈ ਨਹੀਂ, ਆਹ ਕੈਂਡੀਆਂ ਬੱਚੇ ਖਾਂਦੇ ਹੀ ਨਹੀਂ।
ਆਹ ਲੈ ਜਾਣਾ ਕਿੰਨਾ ਜੋ ਆ ਕਿੰਨੇ ਆ ਕਹਿੰਦੇ ਉਹ ਕਿੰਨੇ ਓਏ।
ਆਹੋ ਓਏ,
ਆਹ ਕੈਂਡੀਆਂ ਬੜੀ ਯਮੀ ਹੁੰਦੀਆਂ ਆਹ ਵਾਲੀਆਂ।
ਮਹਾਵੀਰ ਆ ਜੀ ਕੱਚ ਨਹੀਂ ਦੇਣਾ।
ਚੱਕ ਲੈ ਵਿਕਰਮ, ਸਾਰੇ ਹੀ ਚੱਲ। ਵਿਕਰਮ, ਸਾਰੇ ਹੀ ਚੱਕ।
ਸੇਟ ਨਾ ਦੇਖ ਲਾ। ਬਸ ਬਸ, ਸਾਰੀਆਂ ਲੈ। ਉਹ ਬਸ ਬਸ
ਹੋਰ ਕਿੱਥੇ
ਬਸ ਬਸ, ਹੋਰ ਲੈ ਲਾ ਦੋ, ਉਹ ਦੋ ਆ ਵੀ ਚੱਕ।
ਬਲੀਨੇ ਵਾਲੇ ਇਹੀ ਨਾ ਕਹਿ ਦੇਣ ਜਾਓ ਬਾਹਰ ਸੋ ਜਾਓ ਉੱਥੋਂ।
ਨਹੀਂ ਨਹੀਂ,
ਨਹੀਂ ਕਹਿੰਦੇ ਆ ਮੈਂ
ਖਿਲਾਰਤਾ ਕੰਮ ਕਰਤਾ।
ਕੱਟੀ ਕਰੋ, ਕੋਈ ਗੱਲ ਨਹੀਂ। ਲੈ ਇਹ ਆ ਅੱਗੇ ਨਾ ਰੱਖੋ, ਇਹ ਵਿੱਚ ਪਾ ਦੂੰਗਾ,
ਦੇਖੋ ਦੁਨੀਆ ਨੇ ਕੀ ਕਰਨ ਦੇ ਆ, ਪਾਤਾ ਖਲਾਰਾ।
ਸਾਰੇ ਹੀ ਇਹਨੇ ਕੰਮ ਕਰ ਦਿੱਤਾ ਉਹਨਾਂ ਦਾ।
ਵਿੱਚ ਪਾ ਦੇਣੀ ਆ ਮੈਂ।
ਇਹ ਤੇ ਪਾ ਕੇ
ਆਹ ਦੇਖੋ ਖਾਣਾ ਪਾ ਚਲੋ ਡੁੱਬ ਗਿਆ ਡੱਬਾ।
ਲੈ ਭਾਂਡੇ ਵੀ ਹੈਗੇ ਆ ਇੱਥੇ, ਬਿਸਕੁਟ, ਮਾਰੀਓ, ਰਸ ਦੇਖੋ ਕਿੰਨੇ ਘੈਂਟ ਆ ਇੱਥੇ। ਬਹੁਤ ਚੀਜ਼ਾਂ ਵਧੀਆ ਵਧੀਆ ਮਿਲਦੀਆਂ ਸੁਪਰ ਮਾਰਕੀਟ। ਭਾਬੀ ਤੁਸੀਂ ਕੀ ਲੈਣ ਲੱਗੇ ਜੁਬੂਲੇ?
ਮਮਾ ਇੱਥੇ ਠਾੜ ਹੋ ਗਿਆ ਆ।
ਕੀ ਹੋ ਗਿਆ?
ਆਹ ਡੇਗੀਆਂ ਹੀ ਸਾਰੀਆਂ।
ਮਹਾਵੀਰ ਜੀ ਇੱਕ ਬਾਕਟ ਹੀ ਲਿਆ।
ਅੱਛਾ ਚੱਲ ਕੋਈ ਨਹੀਂ।
ਮਹਾਵੀਰ ਇੱਕ ਬਾਕਟ ਹੀ ਲਿਆ ਤੂੰ।
ਕਿੱਥੇ ਪਈਆਂ?
ਉਹ ਤੇ ਕੋਈ ਉਹ ਦੂਸਰੀ ਲੈ ਕੇ ਆਈ ਛੋਟੀ।
ਬਿੱਕੂ
ਹਾਂ,
ਤੈਨੂੰ ਹੀ ਜਾਣਾ ਪੈਣਾ।
ਲੱਭ ਲਾ।
ਥੱਲੇ ਦੇਖਦਾ ਹੈ। ਉਹ ਆਹ ਕੀ ਡੋਲੂ ਚ ਆ ਕੀ ਆ? ਉਹ ਕਾਜੂ ਬਦਾਮ ਵਗੈਰਾ ਉਹ ਆ 400 ਆ, 430 ਦਾ।
ਕੀ ਕਰਦੇ ਆ?
ਜਾ ਮਹਾਵੀਰ ਲਿਆ ਪਲੀਜ਼ ਬਾਕਟ ਮੇਰਾ ਭਰਾ।
ਉਹ ਭਾਬੀ ਆ ਦੇ ਆ ਕੀ ਪਈ?
ਹਾਂ ਹਾਂ, ਆਹ ਚਾਕਲੇਟ ਉੱਦਾਂ ਨਹੀਂ ਖਾਧੀ ਜਾਂਦੀ।
ਕਿਹੜੀ ਲਈਏ?
ਆਹ ਲੈ ਸੌਫਟ ਕੈਂਡੀ ਆ ਚੱਕ।
ਸੱਜੇ ਇੱਕ ਕਿੱਲੋ ਜਿਹੜਾ ਆਪਾਂ ਲੈਣਾ ਆ। ਉਹ ਆਹ ਕਿੰਨੀ ਦੀ ਆ?
ਆਹ ਕੀ ਆਹ ਵਾਲੀ ਚੀਜ਼ ਹੈ?
ਬੱਚਿਆਂ ਲਈ ਨਹੀਂ ਸਹੀ।
ਨਹੀਂ ਸਹੀ, ਨਹੀਂ ਸਹੀ ਬੱਚੇ ਵਾਲੀ।
ਇਹ ਬਹੁਤ ਮਿੱਠੀ ਹੁੰਦੀ ਹੈ, ਬਹੁਤ ਜ਼ਿਆਦਾ।
ਆਹ ਵਾਲਾ
ਆਹਾ।
ਸੌਫਟ ਸੇਮ ਹੀ ਆ, ਬਾਕੀ ਆ ਇਹ ਓਰੀਓ ਦੀ ਵੀ।
ਅੱਛਾ, ਹਾਂ,
ਇਹ ਬੇਕਾਰ ਆ, 40 ਦੀ ਨਿਕਲਦਾ ਵਿੱਚੋਂ ਕੁਛ ਨਹੀਂ।
ਕੀ ਲਈਏ ਫਿਰ? ਉਧਰ ਚੱਲਦੇ ਆ।
ਆਹ ਚੱਕ, ਸੌਫਟ ਕੈਂਡੀ ਵਧੀਆ ਹੁੰਦੀ ਆ।
ਇਹ ਆ
ਆਹ ਚੱਕ ਦੂਜੀ ਆ।
ਆ
ਦੋ ਲੈ ਲੈ ਤੇ ਟੇਸਟੀ ਹੁੰਦੀ ਆ।
ਚੀਜ਼ਾਂ ਤਾਂ ਬਹੁਤ ਆ ਖਾਣ ਵਾਲੀਆਂ, ਪਰ ਨਿਆਣੇ
ਉਹ ਆ
ਮਹਾਵੀਰ ਦੇ
ਵਾਲੇ
ਜਾ।
ਲੈ ਇੱਕ ਬਾਕਟ
ਚੱਕਰ ਇਹ ਆ ਕਿ
ਮੇਰੇ ਵੱਲੋਂ।
Gift
Thank you, thank you.
ਇੱਕ ਹੋਰ ਲੈ ਲੈ, ਲੈ ਲੈ, ਓਟਸ ਲੈ ਲੈ।
ਬਸ ਹੋਰ ਜੇ ਮਾੜੇ। Thank you, thank you so much.
ਇੱਥੇ ਰੱਖ ਲਾ ਬਾਕਟ ਵੀ, ਰੱਖ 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 ਰੱਖ, ਛੇਤੀ ਪਾਸੇ ਤੋਂ ਕੱਢ ਕੇ ਰੱਖ ਦੇ, ਰੱਖ
ਵੀ ਚੀਜ਼ਾਂ ਬਸ ਰੱਖੀ ਜਾਓ।
ਬਾਅਦ ਚ ਕਰ।
ਬਿੱਲ ਦਾ ਕੋਈ ਨਹੀਂ, ਬਿੱਲ ਆਪਾਂ ਦੇਖ ਲੈਣਾ ਬਾਅਦ ਚ।
ਕਿੱਥੇ ਜਾ?
ਮਹਾਵੀਰ ਤੂੰ ਆ ਲੈਣਾ?
ਨਹੀਂ ਨਹੀਂ,
ਅੱਗੇ ਆਓ, ਅੱਗੇ ਆਓ, ਅੱਗੇ।
ਓਏ ਤੇਰੀ ਭਾਂਜੀ ਉਹ ਬਿਸਕਿਟ ਨਹੀਂ ਖਾਂਦੀ ਡਾਰਕ ਫੈਂਸੀ, ਉਹ ਲੈ ਲਾ।
ਜਿਹੜੀ
ਉਹਦੀ ਉਹ ਭਾਂਜੀ
ਆਓ, ਤੁਮ ਹੀ ਲੈਣੀ ਮਾਵੇ ਚ
ਡਾਰਕ ਫੈਂਸੀ ਹੈ ਨਹੀਂ।
ਉਹ ਤਾਂ ਲੈ ਲਈ ਤਵਾ ਅਗਲਾ ਬਿੱਲ ਉਹ ਆ ਵਧੀਆ ਦਾ।
ਆਹੋ। ਤੇ ਇਹਨਾਂ ਦੀ ਦੁਕਾਨ ਡਰਾਈ ਫਰੂਟ ਵੀ ਆਪਾਂ ਪਾਉਣਾ, ਆਪਾਂ ਤਾਂ ਭੁਜੀਆ ਬਿਸਕੁਟ ਹੀ ਪਾਉਂਦੇ ਆ।
ਹਾਂ, ਤੇਰੇ ਉਹੀ ਤੋਂ ਕੁਝ ਪੈਂਦਾ। ਅੱਗੇ ਆ ਗਈ ਆ
ਇਹ ਨਮਕ ਦਾਣਾ
ਇਹ ਭਾਬੀ ਉਹ ਇਹਦਾ ਕੀ ਲੈਣਾ?
ਇਹਦੇ ਚ ਨਮਕ ਪਾ ਲਓ, ਮਸਾਲੇ ਮਸੂਲੇ ਸਭ ਕੁਛ ਪੈ ਜਾਂਦਾ।
ਆਹ ਪ੍ਰੈਸ਼ਰ
ਇਹ ਲੈ ਲਾ।
ਸਪਰੇਅ ਕਰਨ ਨੂੰ। ਮੈਂ ਕਿੱਥੇ ਸਪਰੇਅ ਕਰਨੀ ਆ?
ਜਿਹਦੇ ਤੇਰੇ ਕੋਲ ਕੋਈ ਆਉਂਦਾ ਉਹਦੇ ਮੂੰਹ ਤੇ ਕਰ।
ਉਹਦੇ ਮੂੰਹ 'ਚ ਪਾ ਕੇ ਜਿਹੜੇ ਲੜਨ ਆਉਂਦੇ ਆ, ਜਿਹੜੇ ਇਕੱਲੇ ਨੂੰ ਇਸ ਦਵਾ।
ਪਲੇਟ ਦੇ ਕਿੰਨੀ ਸੋਹਣੀ। ਉਹ 265 ਰੁਪਏ ਦੀ ਪਲੇਟ।
ਹਾਂ, ਰੱਖੋ ਇਹਨੂੰ ਉੱਥੇ ਹੀ ਫੇਰ ਦਾਰੀ।
ਇੱਥੇ ਕੀ ਆ?
ਇਹ ਪਤਾ ਉਹ ਚੋਂ ਨਿਕਲਦੀਆਂ ਹੁੰਦੀਆਂ ਦੂਜਿਆਂ ਚੋਂ, ਗਿਫਟਾਂ ਚੋਂ।
10 ਰੁਪਏ ਦੀ, 10 ਰੁਪਏ, 10 ਰੁਪਏ ਵਾਲੀ ਲਿਆਵਾਂਗੇ।
ਮੈਂ ਉਹੀ ਕਿਹਾ, ਆਜੋ ਤੁਸੀਂ।
ਇੱਧਰ ਤਾਂ ਕੁਛ ਹੈ ਹੀ ਨਹੀਂ ਖਾਣ ਪੀਣ ਵਾਲਾ।
ਹੋਰ ਕੀ? ਉਹ ਆ ਫੱਟੀਆਂ ਓਏ ਇੱਧਰ ਓਏ।
ਆ ਵਿਕਰਮ ਆ ਤਾਂ ਰੱਖ
ਵਾਈਪਰ ਵੀ ਹੈਗੇ ਆ,
ਓਏ ਆ ਬਿਹਤਰ ਵੀ ਹੈਗੇ ਇੱਧਰ।
ਲਈ ਮੈਂ ਵਾਪਸ।
ਆਹ ਦੇ
ਇਹ ਵੀ ਲੈਣਾ।
ਆ ਭਾਬੀ, ਆ ਦੇ ਆ ਵਧੀਆ ਏ।
ਬਾਕੀ ਦਾ ਸਮਾਨ ਉਹ ਰੱਖ ਦੇ।
ਓਏ ਆ ਜਾਲੇ ਲਾਉਣ ਵਾਲਾ ਵਧੀਆ ਨਹੀਂ? ਕਿੰਨੇ ਦਾ ਇਹ?
ਜਾਲੇ ਲਾਉਣ ਵਾਲਾ।
ਉਹ 150 ਦਾ। ਭਾਬੀ ਜੀ ਠੀਕ ਹੈ 150 ਦਾ।
ਜਾਲੇ ਜੁਲੇ ਲਾਉਣ ਵਧੀਆ।
ਟੁੱਟ ਜਾਣੀ, ਛੇਤੀ ਟੁੱਟ ਜਾਣੀ।
ਟਿਊਨਾ ਟੂਨਾ ਜੀਆਂ ਇੱਥੇ ਇਦਾਂ ਦੀਆਂ ਚੱਲਦੀਆਂ।
ਹਾਂ, ਉਹ ਕੱਪੜੇ ਦਾ ਕੰਪਨੀ ਤੋਂ ਪਤਾ ਉਹਨੇ ਇਹ ਨਹੀਂ ਲਿਆ, ਆਪਣਾ ਉਹ ਲੈ ਲਿਆ ਝੱਗਾ ਜਿਹਾ।
ਆਹੋ, ਆਪਾਂ ਉੱਥੇ ਦੇਖਿਆ।
ਇਹ
ਆਹ ਦੇ
ਬੰਦਾ ਆਹ ਲੈ ਲੈਂਦੇ।
ਵੀ ਸਹੀ ਆ।
ਹੈਲੋ।
ਇਹਦੇ ਤੇ ਬੱਚੇ ਦੇ ਕੱਪੜੇ ਹੋਣੇ ਨਾ ਇਕੱਲੇ ਦੇ।
ਸਤਿ ਸ਼੍ਰੀ ਅਕਾਲ ਦੀਦੀ।
ਵਧੀਆ ਆ ਮਾਮਾ ਚੀਜ਼ ਉਹਦਾ।
ਮੈਂ ਕਹਿੰਦਾ ਪਹਿਲਾਂ ਭਰਤੀ ਪਵਾ ਲਈ, ਫੇਰ ਲੈ ਲਾਂਗੇ ਯਾਰ, ਕੋਈ ਨਾ, ਇੱਥੇ ਹੀ ਕਿਹੜਾ ਜਾਣਾ ਕਿਤੇ, ਇਹ ਕਿਹੜਾ ਵਿਕਣਾ। ਆ ਜਾ।
ਨੈਪੀਆਂ ਲੈ ਲਾ।
ਨਿਊ ਬੋਰਨ ਲੱਭੀ ਯਾਰ।
ਪਰ ਉੱਤੇ ਹਲੇ ਹੈਗੀਆਂ ਥੋੜੀਆਂ ਜੀਆਂ।
ਓਏ ਉਹ ਪਹਿਲੀਆਂ ਪਈਆਂ ਦੇ ਲੈ।
ਆ ਛੋਟੀਆਂ।
ਇਹ ਲੈਣਾ ਨਹੀਂ ਯਾਰ, ਹੋਰ ਲੈਣੀ ਕੰਪਨੀ ਯਾਰ ਆਪਾਂ। ਆਹ ਕਿਹੜਾ ਸਾਈਜ਼ ਆ? ਕਿਹੜਾ ਸਾਈਜ਼ ਦਿੱਤੀ ਹੈ? ਐਮ ਸਾਈਜ਼ ਆ ਯਾਰ, ਨਿਊ ਬੋਰਨ ਲੈਣਾ ਯਾਰ ਮੈਂ।
ਐਮ ਸਾਈਜ਼ ਆ।
ਆਹ ਕਿਹੜਾ ਆ? ਸਮੋਲ।
ਕਿਹੜੇ ਲੈਣੇ ਆ?
New born.
ਉਹ ਤਾਂ ਹੈ ਹੀ ਨਹੀਂ ਮੈਨੂੰ ਲੱਗਦਾ।
ਆਹ ਕਿਹੜਾ?
ਬਲੀਨਾ ਸੁਪਰ ਮਾਰਕੀਟ ਸਮਾਨ ਵਧੀਆ ਉਦਾਂ ਹਨਾ।
XL, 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 XL ਹੀ ਪਏ ਆ ਯਾਰ।
ਸਾਰਾ ਬੱਬਾ ਉੱਤੇ ਰੇਟ ਲਿਖ ਕੇ ਲਾਏ ਆ ਹਨਾ।
ਇਹਨਾਂ ਇਹ ਕੰਪਨੀ ਦਾ ਨਿਊ ਬੋਰਨ ਤਾਂ ਹੁੰਦਾ ਹੀ ਨਹੀਂ ਇਹ ਯਾਰ ਬੱਬਾ।
ਇੰਗਲਿਸ਼ ਚ ਲਿਖਿਆ, ਇੰਗਲਿਸ਼ ਚ ਲਿਖਿਆ ਵੀ ਉਦਾਂ ਸਾਰਾ ਕੁਝ।
ਯਾਰ ਉਹ ਤਾਂ ਭਰਾਵਾ ਨਿਊ ਬੋਰਨ ਮੈਂ ਲੱਭਣ ਦਿਆ, ਉਹ ਲੱਭ ਹੈ। ਨਿਊ ਬੋਰਨ ਆ ਰੇ ਬੱਬਾ, 600 ਦਾ ਆ। ਨਹੀਂ ਨਹੀਂ,
ਉਹਨਾਂ ਪੁੱਛ ਲਾ ਯਾਰ।
ਆਹੀ ਲੈ ਲਈਏ ਫੇ, ਓਏ ਆਹੀ ਲੈ ਲਈਏ। 600 ਦਾ ਆ। ਇਹ ਲੈ ਲੈਂਦੇ ਆ ਯਾਰ, ਲੈਣਾ ਤਾਂ ਪੈਣਾ ਹੀ ਆ ਯਾਰ, ਕੀ ਕਰੀਏ ਯਾਰ। ਆਹ ਟੈਨਸ਼ਨਾਂ ਬਹੁਤ ਆ ਯਾਰ। ਆ ਚੱਲੀਏ ਯਾਰ, ਬਸ ਕਰ।
ਨਹੀਂ, ਜ਼ਿਆਦਾ ਵੀ ਬਣ ਸਕਦੇ ਆ।
ਆ ਜਾ, ਆ ਚੱਲੀਏ ਯਾਰ, ਬਸ ਬਾਬਾ ਥੋੜਾ ਜਿਹਾ ਆਪਣੇ ਬਾਅਦ ਚ ਪੈਸੇ ਘੱਟ ਜਾਣੇ।
ਮੈਂ ਇਹ ਵੀ ਦੇਖਿਆ ਸੀ ਪਲੇਨ।
ਦੇਖ ਲਓ।
ਭਾਬੀ ਤੁਸੀਂ ਲੈਣਾ ਕੁਝ ਹੋਰ ਹੈ?
ਚਲੋ ਦੀਦੀ, ਮੈਂ ਕਰਦੀ ਫਿਰ ਫੋਨ, ਚੱਕ ਲਿਓ।
ਲੈ ਲਓ, ਲੈ ਲਓ, ਛੇਤੀ ਚਲੀਏ।
ਵਾਲੇ ਦੇਖ ਵਿਕਰਮ, ਸਿੰਪਲ ਹੁੰਦੇ ਜਿਹੜੇ ਪਲੇਨ।
ਉਹਨਾਂ ਵਾਲੇ ਜਿਹੜੇ ਗੋਲ ਜਿਹੇ ਹੁੰਦੇ ਹਲਕੇ, ਉਹਨਾਂ ਵਧੀਆ ਹੁੰਦੇ, ਭਾਰ ਘੱਟ ਹੁੰਦੇ।
ਹਾਂ, ਉਹ ਸੁੱਖ ਨੂੰ ਨਾ ਬਣਾ ਕੇ ਦੇਦਾ, ਪਾਊਡਰ ਖਤਮ ਹੋ ਗਈ।
ਹੂੰ।
ਪਲੇਟ ਵਾਲੇ ਪਏ ਆ ਤੇ
ਆਹ ਆ ਦੇ।
ਹਾਂ ਗੰਦੇ। ਹਾਂ, ਪੈਕਟ 499।
ਉਹ ਨਹੀਂ ਕਰਦੇ ਕੰਮ, ਉਹ 500 ਤੋਂ ਉਹ ਜੋਬ ਭਰਾ ਭਾਬੀ ਖੁੱਲੇ ਮਿਲ ਜਾਂਦੇ।
ਹੁਣ ਇਹਦੇ ਨਾਲ ਦਾ ਮੈਂ 250 ਦਾ ਲਿਆਂਦਾ। ਆਈ ਕੀ ਕਰਦੇ ਚਲੋ ਸਾਰੇ ਜਣੇ।
ਭਾਬੀ ਮੇਰੀ ਤਾਂ ਉਹਨੇ ਦਿੱਤੀ ਵੀ ਨਹੀਂ ਮੈਂ।
ਨਹੀਂ ਨਹੀਂ, ਆਪਾਂ ਪਿੰਡ ਨੂੰ ਛੱਡ ਕੇ ਭਾਬੀ ਹੁਣਾਂ ਨੂੰ ਬਾਹਰ ਨਿਕਲਿਆ ਨਾ ਆਪਾਂ ਕਰਨਾ।
ਆ ਕੇ ਕਹਿੰਦੀ ਜਿਹੜੇ ਕਹਿੰਦੀ ਤੇਰਾ ਫਰੈਂਡ ਦਾ ਉਹਨੇ ਕਹਿੰਦੀ ਸਾਹਿਬ ਨੂੰ ਦੱਸ ਲਿਆ।
ਆਹੋ ਆਹੋ।
ਮੈਂ ਇਹ ਨਹੀਂ ਕਹਿੰਦੀ ਆਹੋ ਵਧੀਆ ਤੇ ਸਮਾਨ ਜਾਂ ਕੁਛ ਹੈ ਨਾ ਵੀ ਅਜੇ ਵੀ ਉਹ ਉਹਨੇ ਫੋਨ ਕਰਨਾ ਆ।
ਕੀ? ਨਹੀਂ ਨਹੀਂ, ਆਹੋ ਕੁਛ ਨਹੀਂ ਏਦਾਂ, ਪਤਾ ਨਹੀਂ ਇਹ ਕੀ ਕਹੀ ਜਾਂਦਾ ਐਵੇਂ ਤੁਹਾਨੂੰ।
ਵਧੀਆ ਉਹਦੀ ਉਹਨੂੰ ਵੀ ਅਗਲਾ ਏਦਾਂ ਹੀ ਹੋਣੀ ਆ। ਏਦਾਂ ਹੀ ਹੋਣੀ ਆ।
ਫੋਨ ਤੇ ਹੁਣ ਮੈਂ ਹੀ ਕੀਤਾ ਉਹ। ਹਾਂ ਏਦਾਂ।
ਹਾਂ, ਲੇਜ਼ ਹੈ ਹੀ ਨਹੀਂ ਕੋਈ।
ਹਾਂ।
ਵੱਡਾ ਪੈਕਟ ਲੈਣਾ।
ਮੈਨੂੰ ਤਾਂ ਅੱਜ ਤੁਸੀਂ ਲੱਗਦਾ ਆ ਵੀ ਇੱਥੇ
ਹੈ ਵੀ ਆਹ ਕਿਹਦੇ
ਸ਼ਰਾਬੀਆਂ ਵਾਲਾ।
ਸੁਪਰ ਮਾਰਕੀਟ ਸਾਰਾ ਹੀ ਖਰੀਦ ਲੈਣਾ
ਵਾਲਾ ਹੈ?
ਇਹਦਾ ਖੱਟਾ ਮਿੱਠਾ
ਹੈ।
ਇਹ ਹੈ।
ਮੈਨੂੰ ਤਾਂ ਲੱਗਦਾ ਤੁਸੀਂ ਸੁਪਰ ਮਾਰਕੀਟ ਆ ਨਾ।
ਮੈਂ ਨਾ ਭੁਜੀਆ ਚੱਕੀ ਭਾਬੀ, ਮੈਂ ਭਾਬੀ ਕਹਿੰਦੀ ਸ਼ਰਾਬੀਆਂ ਵਾਲਾ ਭੁਜੀਆ ਚੱਕੀ ਜਾਂਦਾ।
ਇਹਦਾ ਸ਼ਰਾਬੀਆਂ ਵਾਲਾ ਚਟਾਈ ਜਾਂਦਾ।
ਇਹ ਭਰਾਵਾ ਭਾਬੀ ਬੇਇੱਜ਼ਤੀ ਕਰੀ ਜਾਂਦੀ। ਆਹ ਲੈ ਲਓ, ਕੁਛ ਲੈ
ਯਾਰ ਕੋਈ ਨਹੀਂ, ਪਤਾ ਨਹੀਂ ਇਹ ਕਿੱਦਾਂ ਦੇ ਆ, ਟੇਸਟੀ ਵੀ ਆ ਕਿ ਨਹੀਂ।
ਆਹ ਲੈ ਲਓ ਗੋਲੇ। ਕਿਹੜੇ ਟਰਾਈ ਕਰੋ ਨਾ ਲੈ ਕੇ ਚੀਜ਼ ਨੂੰ ਪਤਾ ਲੱਗਦਾ ਤੇ ਚੱਕੀ ਜਾਓ ਜੋ ਹੱਥ ਹੁੰਦਾ। ਆਹ ਲੈ ਲਓ, ਆਹ ਫਰਿੰਗਸ ਬਹੁਤ ਵਧੀਆ ਹੁੰਦੇ ਆ।
ਇਹ ਲੈ ਲਏ ਆ ਫਰੂਟਸ।
ਫਰਿੰਗਸ ਕਹਿੰਦਾ ਕੈਸ਼ ਲੈ ਲਓ ਗੋਲ ਵਾਲੇ।
ਫਰੂਟਸ।
ਕੱਪ ਮੈਂ ਵੀ ਲਏ ਇਹ ਬਹੁਤ ਸਵਾਦ ਹੁੰਦੇ।
ਖਾ ਲੈ ਲੈਂਦੇ ਆ।
ਇਹ ਕਿੱਦਾਂ ਦੇਖ ਕੇ ਗਈ
ਆਹ
ਇਹ ਤਾਂ ਬਹੁਤ ਮਸਾਲੇ ਵਾਲੇ ਲੱਗਦੇ ਆ।
ਹੈਂ?
ਆਹ ਇੱਧਰ ਆਓ, ਮੈਗੀ ਮੂਗੀ ਲੈਣੀ
ਮੈਗੀ ਤਾਂ ਆਪਣੇ ਜ਼ਿਆਦਾ ਹੀ ਆ।
ਉਹਨਾਂ ਕੋ ਤੇਰਾ ਕੰਮ
ਇੱਕ ਹੋਰ।
ਤੁਹਾਨੂੰ ਨਾ ਕਹਿਣ ਲੱਗ ਪਿਆ ਵੱਡੇ ਲੈ ਮੇਰੇ ਵਿੱਚ
ਹਾਂ।
ਉਹ ਚਲੋ ਬੱਸ ਕਰੋ ਯਾਰ। ਬਿੱਕੂ ਬੋਨਵੀਟਾ
ਖਾ ਲੈ।
ਆਹ ਲੈ ਲਓ, ਉੱਦੇ ਵੱਡਾ ਮੋਮਬੱਤੀ ਲੈ ਲਓ, ਮੋਮਬੱਤੀ ਲੈ ਲਓ।
ਮੋਮਬੱਤੀ ਦਾ ਸੋਚ ਵਾਲਾ
ਹਾਂ
ਤੱਤੀ ਭੈਣ।
ਆ ਲੈ ਚੁੰਨੀ, ਲੈ ਆ ਲੈ ਚੁੰਨੀ ਪੁੱਤ, ਆ ਲੈ।
ਅੱਛਾ।
ਕਹਿੰਦਾ ਅੱਛਾ। ਵਿਕਰਮ ਦੀ ਵਹੁਟੀ ਆ ਗਈ ਹੈ ਜੀ।
ਜਾਂ ਇਹਨੂੰ ਲਾਲ ਬਾਣਾ ਪਵਾ।
ਮੰਮੀ ਆਈ ਮਾੜਾ
ਦੂਜੀ ਵਹੁਟੀ ਆ ਗਈ ਵਿਕਰਮ ਦੀ।
ਦੂਜਾ ਫੋਨ ਵੀ ਚੱਕ ਲਾ।
ਦੂਜਾ ਫੋਨ ਦੋ। ਇਹ ਪਾਣੀ ਵਾਰਨ।
ਦੁੱਧ ਹੁੰਦਾ।
ਮੋਟੀ ਤਾਂ ਆਵੇ ਗਈ ਤੇ ਗਾਣਾ ਪਾਣੀ ਗਾਣਾ ਲਾਉਣਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ ਤਾਂ
ਪਾਣੀ ਵਾਰਨ ਲੱਗੇ।
ਮੈਂ ਤਾਂ ਚੁੰਨੀ ਵੀ ਨਹੀਂ ਲਈ।
ਪਾਣੀ ਬਾਰ ਬੱਤੇ ਦੀਏ ਮਾਏ, ਬੱਤਾ ਤੇਰਾ ਬਾਰ ਖੜਾ। ਪਾਣੀ ਬਾਰ ਬੱਤੇ ਦੀਏ ਮਾਏ, ਨੀ ਬੱਤਾ ਮੇਰਾ ਬਾਰ ਖੜਾ,
ਨੰਨੂ ਤੇਰੀ ਦੂਜੀ ਮੰਮਾ, ਨੰਨੂ ਤੇਰੀ ਦੂਜੀ ਮੰਮਾ ਆ ਗਏ।
ਨੀ ਬੱਤਾ ਮੇਰਾ ਮੁੰਡਾ ਮੇਰਾ ਬੱਤਾ ਆਇਆ ਮੇਰੀ।
ਮੋਟੀ ਦਾੜੀ ਵੱਡੀ ਵੱਡੀ।
ਹੌਲੀ ਤੁਰੋ, ਹੌਲੀ ਤੁਰੋ, ਹੌਲੀ ਤੁਰੋ, ਹੌਲੀ ਤੁਰੋ,
ਆ ਬਾਟੀ ਦੀ ਦਾੜੀ ਨਹੀਂ ਚੰਗੀ।
ਹੌਲੀ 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 ਆਉਂਦਾ, ਹੌਲੀ ਹੌਲੀ ਆਉਂਦਾ।
ਮੋਟੀ ਦੀ ਤਾਂ ਦਾੜੀ ਬੜੀ ਵੱਡੀ ਵੱਡੀ ਆਈ ਆ।
ਅਮਨ ਤੇ ਰੋਜ਼ ਵਾਲੀ ਚਾਦਰ ਵਿਛਾਈ।
ਪਾਣੀ ਬਾਰ ਬੱਤੇ ਓਏ ਹੌਲੀ ਤੁਰ ਮਾਮਾ।
ਆਪੇ ਲਈ ਜਾਂਦਾ।
ਉਹ ਬੱਲੇ, ਉਹ ਦੇਖੋ ਆਪਣੇ ਫੁੱਲਾਂ ਦੀ ਚਾਦਰ।
ਅੱਛਾ।
ਲੈ ਜਾਓ,
ਨੰਨੂ, ਨੰਨੂ ਮੰਮੀ ਆ ਗਈ ਨਵੀਂ।
ਆ ਲਓ।
ਨੰਨੂ ਮੰਮੀ।
ਓਏ,
ਦੁੱਧ ਲਿਆਓ ਦੋਨਾਂ ਲਈ।
ਤੁਸੀਂ ਵੀ ਆਓ ਕਹਿੰਦੇ।
ਵਿਆਹ ਤੇ ਆ ਗਏ।
ਇਹ ਮੈਨੂੰ ਕਹਿੰਦਾ ਮੈਂ ਨਵੀਂ ਵਹੁਟੀ ਲੈ ਕੇ ਆਉਣ ਲੱਗਾ।
ਉਹਦੀ ਬਹੁਤ ਦੀ ਖਵਾਇਸ਼ ਸੀ ਪਿਆਰ ਨੂੰ।
ਸਮਾਈ ਨੰਨੂ ਤੇਰੀ ਨੰਨੂ ਤੇਰੀ ਮੰਮੀ।
ਨਨੋਖਾ ਵਿਆਹ ਹੋਇਆ ਸਾਡਾ।
ਨਹੀਂ, ਤੇਰੀ ਮੰਮੀ ਸੈਕਿੰਡ ਮੰਮਾ।
ਐ ਵੀ ਦਿਖਾ ਦੇ, ਆ ਇੱਧਰ ਤੂੰ ਵੀ ਦੇਖ ਲਾ। ਓਏ ਹਾਏ ਨੀ, ਕਿੰਨੇ ਸੋਹਣੇ ਨਿਆਣੇ ਨੀ ਇਹ।
ਉਹ ਨਹੀਂ ਹੁੰਦਾ।
ਨੀ ਕਿੰਨੇ ਸੋਹਣੇ ਨਿਆਣੇ, ਇਹਨੂੰ ਵੀ ਅੱਗ ਲੱਗੀ ਸੀ ਕੀ ਆ ਇੰਨੇ ਸੋਹਣੇ ਤੇਰੇ ਨਿਆਣੇ, ਤੈਨੂੰ ਵੀ ਅੱਗ ਲੱਗੀ ਸੀ।
ਆ ਜਾ ਮੰਮੀ, ਆ ਜੀ ਨਵੀਂ, ਆ ਜਾ ਇੱਧਰ ਆ ਜਾ ਮੇਰਾ ਪੁੱਤ।
ਨਿਆਣਾ ਤਾਂ ਦੇਖਦਾ ਵੀ ਨਹੀਂ।
ਆ ਜਾ ਮੰਮਾ ਤੋਂ ਮੰਮਾ ਜੀ।
ਇਹ ਆ ਦੇਖਦੇ।
ਉਹ ਨਹੀਂ ਕਹਿੰਦਾ, ਅਗਲਾ ਨਹੀਂ ਕਹਿੰਦਾ।
ਉਹ ਤਾੜੀਆਂ ਮਾਰਦਾ, ਉਹ ਤਾੜੀਆਂ ਮਾਰਦਾ।
ਦੇਖਿਆ ਦੇਖਿਆ, ਮਾਵਾਂ ਮਾਵਾਂ ਹੀ ਹੁੰਦੀਆਂ ਆ,
ਉਹ ਬੋਲੇ,
ਮੈਂ ਵੀ ਕਿਹਾ ਦੇਖਦਾ ਚਵਾਰ ਕੇ ਵੀ।
ਮਾਵਾਂ ਮਾਵਾਂ ਹੀ ਹੁੰਦੀਆਂ ਆ। ਦੇ ਨੇ ਧੌਣ ਦੇਖੋ ਟਕਾਈ।
ਉਹ ਬੋਲਿਆ ਹੀ ਓਏ। ਉਹ ਮਨਵੀਰ, ਉਹ ਧੂਣ ਫੋਟੋ ਉਹ ਬੋਲਿਆ ਹੀ ਨਹੀਂ, ਉਹ ਡਰ ਗਿਆ।
ਉਹ ਦੇਖ, ਉਧਰ ਦੇਖ।
ਉਹ ਤਾੜੀ।
ਆ ਦੇਖੋ, ਆ ਦੇਖੋ, ਮੇਰਾ ਸਾਹ ਮੇਰੇ ਨਾਲ ਲੱਗ ਗਿਆ ਨਾ।
ਡਰ ਗਿਆ, ਡਰ ਗਿਆ,
ਨੰਨੂ ਆ ਦੇ ਮੰਮੀ ਲੈ ਕੇ ਆਂਦੀ ਮੰਮੀ।
ਆ ਆ ਮੰਮੀ ਦੇ ਲੋ।
ਉਹ ਮੰਮੀ ਤੋਂ, ਓਏ ਮੰਮੀ, ਮੁੰਡਾ ਧੌਣ ਸਾਂਭਦਾ ਅੱਧੇ ਅੱਧਾ ਕਰਦਾ।
ਹੋਰ
ਉਹ ਦੇਖੀ ਦੇਖੀ, ਉਧਰ ਧੌਣ ਜਾਂਦਾ ਦੇਖੀ।
ਅਜੇ 2 ਮਹੀਨੇ ਦਾ।
ਓਏ ਉਹ ਧੌਣ ਮੰਮੀ, ਮੁੰਡਾ ਧੌਣ ਸਾਂਭਦਾ। ਦੇਖੀ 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 ਓਏ।
ਆਹ ਤੇ ਨਵੀਂ ਮੰਮੀ ਆਈ। ਉਹ ਦੇਖਦਾ ਤੂੰ ਆ ਕੇ ਕਰੀ।
ਆ ਦੇ ਇਹ ਮੁੰਡਾ,
ਮੰਮੀ ਪਾਣੀ ਵਾਰਿਆ ਕਿੰਨਾ ਸੋਹਣਾ ਲੱਗਾ।
ਇਹ ਆ ਨਹੀਂ, ਮੁੰਡਾ ਧੌਣ ਸਾਂਭਦਾ ਪਿਆ ਆ ਉਹ ਦੇਖੋ।
ਉਹ ਭਰਾਵਾ, ਮੁੰਡਾ ਮੇਰਾ ਲੇਟ ਹੋ ਜਾਂਦਾ, ਮੈਂ ਦਵਾਈ ਲੈਣ ਜਾਣੀ ਉਹਦੀ।
ਜਾਓ ਜਾਓ, ਦਵਾਈ ਲੈ।